ਕਿ ਪਾਵਨ ਪ੍ਰਗਟ ਦਿਵਸ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜੋ ਆ ਰਿਹਾ ਵਾ, ਉਦੋਂ ਤੱਕ ਇਹਨਾਂ ਨੂੰ ਸਾਰਿਆਂ ਨੂੰ ਨਿਯੁਕਤੀ ਪੱਤਰ ਦੇ ਦਿਓ। ਜੋ ਤੁਸੀਂ ਕਿਹਾ ਸੀ, ਆਪਣੇ ਵਾਅਦੇ ਪੂਰੇ ਕਰੋ। ਸੰਜੀਵ ਅਰੋੜਾ ਜੀ ਜੋ ਕੈਬਨਿਟ ਮੰਤਰੀ ਆ, ਉਹਨਾਂ ਦੇ ਘਰ ਜਾ ਕੇ ਉੱਥੇ ਧਰਨਾ ਦੇਵਾਂਗੇ। ਤਾਂ 6 ਮਹੀਨੇ ਤੋਂ ਜ਼ਿਆਦਾ ਹੋ ਗਿਆ ਕਿ ਹਾਊਸ ਦੇ ਵਿੱਚ ਮਤਾ ਪਾਸ ਕਰਕੇ ਭੇਜਿਆ ਹੋਇਆ ਵਾ। ਮੇਅਰ ਨੇ, ਐਮਐਲਏ, ਕੌਂਸਲਰ ਸਾਰਿਆਂ ਨੇ ਮਤਾ ਪਾਸ ਕਰਕੇ ਭੇਜਿਆ ਹੋਇਆ ਵਾ, ਪਰ 6 ਮਹੀਨੇ ਹੋ ਗਏ, ਹਾਲੇ ਤੱਕ ਮਤਾ ਪਾਸ ਹੋ ਕੇ ਲੁਧਿਆਣੇ ਨਹੀਂ ਆਇਆ। ਦੇਖੋ, ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਅਸੀਂ ਕਈ ਵਾਰੀ ਮੰਗ ਪੱਤਰ ਲੁਧਿਆਣੇ ਦੇ ਮੇਅਰ ਸਾਹਿਬਾਂ ਨੂੰ, ਕਮਿਸ਼ਨਰ ਨੂੰ ਅਤੇ ਕਈ ਵਾਰੀ ਅਸੀਂ ਜਿਹੜੇ ਇੱਥੇ ਦੇ ਐਮਐਲਏ ਸਾਹਿਬਾਨ ਆ, ਉਹਨਾਂ ਨੂੰ ਮੰਗ ਪੱਤਰ ਦੇ ਚੁੱਕੇ ਆ, ਜਿਹਦੇ ਵਿੱਚ ਸਰਕਾਰ ਆਉਣ ਤੋਂ ਪਹਿਲਾਂ ਔਰ ਸਰਕਾਰ ਆਉਣ ਤੇ ਵੀ ਇਹਨਾਂ ਨੇ ਵਾਅਦਾ ਕਰਿਆ ਸੀ ਕਿ ਜਿੰਨੇ ਵੀ ਓਵਰ ਏਜ ਕੱਚੇ ਮੁਲਾਜ਼ਮ ਆ, ਉਹ ਸਾਰੇ ਅਸੀਂ ਪੱਕੇ ਕਰਾਂਗੇ। ਦੂਜੀ ਸਾਡੀ ਡਿਮਾਂਡ ਸੀ ਕਿ ਸਫਾਈ ਸੇਵਕ, ਸੀਵਰਮੈਨ, ਮਾਲੀ ਬੇਲਦਾਰ ਅਤੇ ਡਰਾਈਵਰ ਦਰਜਾ 4 ਦੇ ਮੁਲਾਜ਼ਮ ਜਿਹੜੇ ਲੰਬੇ ਸਮੇਂ ਤੋਂ ਨਗਰ ਨਿਗਮ ਵਿੱਚ ਕੰਮ ਕਰ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਪੱਕਾ ਕਰਾਂਗੇ। ਤੀਜੀ ਡਿਮਾਂਡ ਸੀ ਕਿ ਜਿਹੜਾ ਠੇਕੇਦਾਰੀ ਸਿਸਟਮ ਹੈ, ਉਹ ਸਫਾਈ ਸੇਵਕਾਂ ਤੇ, ਸੀਵਰਮੈਨਾਂ ਤੇ, ਮਾਲੀ ਬੇਲਦਾਰਾਂ ਤੇ ਇਹਨਾਂ ਨੇ ਲਾਗੂ ਕਰਤਾ, ਜਦ ਕਿ ਸਰਕਾਰ ਆਉਣ ਤੋਂ ਪਹਿਲਾਂ ਇਹੀਓ ਸਰਕਾਰ ਨੇ ਕਿਹਾ ਸੀ ਕਿ ਕੋਈ ਠੇਕੇਦਾਰੀ ਸਿਸਟਮ ਅਸੀਂ ਲਾਗੂ ਨਹੀਂ ਕਰਾਂਗੇ, ਕੋਈ ਅਸੀਂ ਕੱਚਾ ਮੁਲਾਜ਼ਮ ਨਹੀਂ ਕਰਾਂਗੇ, ਅਸੀਂ ਸਾਰੇ ਪੱਕੀ ਭਰਤੀ ਕਰਾਂਗੇ। ਪਰ ਉਹਦੇ ਉਲਟ ਹੋ ਗਿਆ ਕਿ ਠੇਕੇਦਾਰੀ ਤੇ ਕੱਚੇ ਮੁਲਾਜ਼ਮ ਭਰਤੀ ਕਰ ਰਹੇ ਆ। ਚੌਥੀ ਸਾਡੀ ਡਿਮਾਂਡ ਹੈ ਕਿ ਜਿਹੜੇ ਸਾਡੇ ਸਫਾਈ ਸੇਵਕ ਹੈ, ਜਿਹੜੇ ਘਰ ਘਰ ਜਾ ਕੇ ਲੋਕਾਂ ਦੇ ਘਰਾਂ ਦਾ ਕੰਮ ਕਰਦੇ ਆ, ਸਫਾਈ ਕਰਦੇ ਆ, ਉਹ ਰੋਜੀ ਰੋਟੀ ਆਪਣੀ ਕਮਾਉਂਦੇ ਆ, ਕਿਸੇ ਨੂੰ 100 ਰੁਪਏ ਮਹੀਨਾ ਦਿੰਦੇ ਆ ਘਰ ਵਾਲੇ, ਕਿਸੇ ਨੂੰ 200 ਦਿੰਦੇ ਹੋਣੇ, ਪਰ ਉਹਨਾਂ ਦਾ ਕੰਮ ਵੀ ਇਹ ਜਰ ਨਹੀਂ ਰਹੇ, ਉਹ ਵੀ ਇਹ ਕਿਸੇ ਕੰਪਨੀ ਨੂੰ ਦੇ ਰਹੇ ਆ। ਇਹ ਚਾਰ ਡਿਮਾਂਡਾਂ ਅਸੀਂ ਲੈ ਕੇ ਆਏ ਆ ਔਰ ਅਸੀਂ ਪਿਛਲੀ 25 ਤਰੀਕ ਨੂੰ ਜੋ ਸਤੰਬਰ ਦੀ ਗਈ ਆ, ਅਸੀਂ ਮੇਅਰ ਸਾਹਿਬ ਜਿਹੜੀ ਮੈਡਮ ਹੈ, ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਅਤੇ ਕਮਿਸ਼ਨਰ ਸਾਹਿਬ ਨੂੰ ਕਿ ਪਾਵਨ ਪ੍ਰਗਟ ਦਿਵਸ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜੋ ਆ ਰਿਹਾ ਵਾ, ਉਦੋਂ ਤੱਕ ਇਹਨਾਂ ਨੂੰ ਸਾਰਿਆਂ ਨੂੰ ਨਿਯੁਕਤੀ ਪੱਤਰ ਦੇ ਦਿਓ। ਜੋ ਤੁਸੀਂ ਕਿਹਾ ਸੀ, ਆਪਣੇ ਵਾਅਦੇ ਪੂਰੇ ਕਰੋ, ਨਹੀਂ ਤਾਂ ਅਸੀਂ ਸੰਜੀਵ ਅਰੋੜਾ ਜੀ ਜੋ ਕੈਬਨਿਟ ਮੰਤਰੀ ਆ, ਉਹਨਾਂ ਦੇ ਘਰ ਜਾ ਕੇ ਉੱਥੇ ਧਰਨਾ ਦੇਵਾਂਗੇ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਉਸ ਵੇਲੇ ਮੇਅਰ ਸਾਹਿਬਾ ਨੇ ਕਿਹਾ ਕਿ ਸਾਡੀ ਕੋਈ ਗੱਲ ਨਹੀਂ ਸੁਣਦਾ, ਇਹ ਸਿੱਧਾ ਸਰਕਾਰ ਜਿਹੜੀ ਆ ਚੰਡੀਗੜ੍ਹ ਬੈਠੀ ਆ, ਉਹ ਦੇ ਤੱਕ ਤੁਸੀਂ ਅਪਰੋਚ ਕਰੋ। ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਹੈੱਡ ਆਫ the department ਹੋ ਮੇਅਰ ਸਾਹਿਬ ਇੱਥੇ।
ਜੀ, ਜੀ, ਜੀ।
ਤਾਂ 6 ਮਹੀਨੇ ਤੋਂ ਜ਼ਿਆਦਾ ਹੋ ਗਿਆ ਕਿ ਹਾਊਸ ਦੇ ਵਿੱਚ ਮਤਾ ਪਾਸ ਕਰਕੇ ਭੇਜਿਆ ਹੋਇਆ ਵਾ, ਪਰ ਦੇਖੋ ਕਿੰਨੀ ਬੇਇਨਸਾਫੀ ਹੈ ਗਰੀਬ ਲੋਕਾਂ ਨਾਲ, ਮਜ਼ਦੂਰਾਂ ਨਾਲ, ਮੁਲਾਜ਼ਮਾਂ ਨਾਲ ਕਿ 6 ਮਹੀਨੇ ਹੋ ਗਏ, ਮੇਅਰ ਨੇ, ਐਮਐਲਏ, ਕੌਂਸਲਰ ਸਾਰਿਆਂ ਨੇ ਮਤਾ ਪਾਸ ਕਰਕੇ ਭੇਜਿਆ ਹੋਇਆ ਵਾ, ਪਰ 6 ਮਹੀਨੇ ਹੋ ਗਏ, ਹਾਲੇ ਤੱਕ ਮਤਾ ਪਾਸ ਹੋ ਕੇ ਲੁਧਿਆਣੇ ਨਹੀਂ ਆਇਆ।
ਕਾਰਨ ਕੀ?
ਕਾਰਨ ਇਹ ਤਾਂ ਹੁਣ ਇਹ ਅਰੋੜਾ ਸਾਹਿਬ ਦੱਸ ਸਕਦੇ ਆ, ਕੈਬਨਿਟ ਮੰਤਰੀ ਸਾਹਿਬ, ਜਾਂ ਮੇਅਰ ਦੱਸ ਸਕਦੇ ਆ, ਜਾਂ ਇੱਥੇ ਦੇ ਕਮਿਸ਼ਨਰ ਸਾਹਿਬ ਦੱਸ ਸਕਦੇ ਆ। ਤਾਂ ਅਸੀਂ 48 ਘੰਟੇ ਪਹਿਲਾਂ, ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ 48 ਘੰਟੇ ਪਹਿਲਾਂ ਅਸੀਂ ਅਰੋੜਾ ਸਾਹਿਬ ਨੂੰ ਫੇਸਬੁੱਕ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਔਰ ਜਿਹੜਾ ਅਖਬਾਰਾਂ ਦੇ ਰਾਹੀਂ ਮੈਸੇਜ ਲਾ ਕੇ ਅਸੀਂ ਦੱਸਿਆ ਸੀ ਕਿ ਅੱਜ 17 ਤਰੀਕ ਨੂੰ ਸਵੇਰ 11 ਵਜੇ ਵੀ ਅਰੋੜਾ ਸਾਹਿਬ ਤੁਹਾਡੀ ਕੋਠੀ ਆ ਰਹੇ ਆ। ਔਰ ਅਰੋੜਾ ਸਾਹਿਬ ਦੇ ਰਾਹੀਂ ਅਸੀਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਨੂੰ ਇੱਕ ਯਾਦ ਪੱਤਰ, ਮੰਗ ਪੱਤਰ ਦੇਣ ਵਾਸਤੇ ਆਏ ਆ। ਔਰ ਬੜਾ ਪੀਸਫੁਲ ਜਿਹੜਾ ਵਾ ਅੱਜ ਇਹ ਧਰਨਾ ਤੁਸੀਂ ਦੇਖ ਰਹੇ ਹੋ ਕਿ ਅਸੀਂ ਆਰਤੀ ਚੌਕ ਇਕੱਠੇ ਹੋ ਕੇ ਤੁਰੇ ਸੀ, ਪਰ ਬੜੀ ਅਫਸੋਸ ਦੀ ਗੱਲ ਹੈ ਕਿ Ludhiana